ਬੀਤੀ ਰਾਤ ਇਲਾਕੇ ਦੇ ਬੋਲਣ ਵਿੱਚ ਤੇਜ਼ ਤਰਾਰ ਸਮਝੇ ਜਾਂਦੇ ਤੇ ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਭੋਲੀ ਇਸਮਾਇਲ, ਉਹਨਾਂ ਦੇ ਪਤੀ ਇਸਮਾਇਲ ਕਾਮਰੇਡ, ਸਾਬਕਾ ਕੌਂਸਲਰ ਦਰਸ਼ਨਪਾਲ ਰਿਖੀ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਦੇ ਸਮੇਤ ਹਲਕਾ ਸੰਗਰੂਰ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ ਦੀ ਰਾਹੀਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਕਿਲ੍ਹਾ ਰਹਿਮਤਗੜ੍ਹ ਵਿਖੇ ਰੱਖੇ ਇੱਕ ਭਾਰੀ ਜਲਸੇ ਵਿੱਚ ਸੁਖਪਾਲ ਖਹਿਰਾ ਅਤੇ ਬੀਬੀ ਰਜ਼ੀਆ ਸੁਲਤਾਨਾ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਆਗੂ ਨੂੰ ਬਕਾਇਦਾ ਪਾਰਟੀ ਵਿੱਚ ਜੁਆਇਨ ਕਰਵਾਇਆ। ਆਪਣੇ ਸੰਬੋਧਨ ਦੇ ਦੌਰਾਨ ਕਾਮਰੇਡ ਇਸਮਾਇਲ ਨੇ ਮੌਜੂਦਾ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਤੇ ਤਿੱਖੀਆਂ ਚੋਟਾਂ ਕਰਦਿਆਂ ਕਿਹਾ ਕਿ ਲੋਕਾਂ ਦੇ ਸਿਰੋਂ ਮੂੰਹੋਂ ਮੌਜੂਦਾ ਵਿਧਾਇਕ ਬਿਲਕੁਲ ਉਤਰ ਚੁੱਕੇ ਨੇ ਅਤੇ ਉਹਨਾਂ ਨੇ ਕਰਪਸ਼ਨ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਵਿਧਾਇਕ ਬਹੁਤ ਹੀ ਨਿਚਲੇ ਦਰਜੇ ਦੀ ਰਾਜਨੀਤੀ ਕਰ ਰਿਹਾ ਹੈ। ਉਹਨਾਂ ਕਿਹਾ ਕਿ ਵਿਧਾਇਕ ਨੇ ਕੁਰਸੀ ਤੇ ਬੈਠਦਿਆਂ ਹੀ ਆਪਣਾ ਰਵੱਈਆ ਬਦਲ ਲਿਆ ਸੀ ਅਤੇ ਉਸੇ ਕਾਰਨ ਲੋਕਾਂ ਨੇ ਦੋ ਮਹੀਨਿਆਂ ਦੇ ਬਾਅਦ ਹੀ ਹੋਈ ਲੋਕ ਸਭਾ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਾਚੋ ਨੂੰ ਮਿੱਟੀ ਚਖਾ ਦਿੱਤੀ ਸੀ। ਉਹਨਾਂ ਦੱਸਿਆ ਕਿ ਉਹਨਾਂ ਵਿਧਾਇਕ ਨੂੰ ਜਿਤਾਉਣ ਦੇ ਲਈ ਦਿਨ ਰਾਤ ਇੱਕ ਕੀਤਾ ਸੀ, ਪਰ ਉਕਤ ਵਿਧਾਇਕ ਨੇ ਕਿਸੇ ਵੀ ਵਰਕਰ ਦੀ ਕਦਰ ਨਹੀਂ ਪਾਈ ਅਤੇ ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਮਲੇਰਕੋਟਲਾ ਵਿੱਚ ਕਈ ਗਰੁੱਪਾਂ ਵਿੱਚ ਵੰਡੀ ਗਈ ਹੈ ਅਤੇ ਬਹੁਤ ਸਾਰੇ ਵਰਕਰ ਐਮਐਲਏ ਨੂੰ ਛੱਡ ਕੇ ਦੂਜੇ ਗਰੁੱਪਾਂ ਵਿੱਚ ਚਲੇ ਗਏ ਨੇ। ਇਸ ਮੌਕੇ ਮੈਡਮ ਰਜ਼ੀਆ ਅਤੇ ਉਮੀਦਵਾਰ ਖਹਿਰਾ ਨੇ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਹਰ ਤਰ੍ਹਾਂ ਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਜਿੱਤਿਆ, ਕਈ ਵਾਰ ਮਿਊਨਿਸਪਲ ਕਾਉਂਸਲਰ ਰਹੇ। ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਮਲੇਰਕੋਟਲੇ ਵਿੱਚ ਮਜ਼ਬੂਤ ਹੋਵੇਗੀ ਔਰ ਇਨਸ਼ਾਅੱਲਾ ਸਾਡੀ ਇਸ ਇਲੈਕਸ਼ਨ ਹੈ, ਜਿਸ ਰਸਤੇ ਉੱਪਰ ਬੀਜੇਪੀ ਤੁਰੀ ਹੋਈ ਹੈ, ਉਹ ਦੇਸ਼ ਵਾਸਤੇ ਖਤਰਾ ਵਾ, ਉਹ ਇਕੱਲਾ ਘੱਟ ਗਿਣਤੀਆਂ ਵਾਸਤੇ ਖਤਰਾ ਨਹੀਂਗਾ, ਕਿਉਂਕਿ ਅਗਰ ਆਪਾਂ ਇੱਥੇ ਸਾਡਾ ਜੰਮੂ ਕਸ਼ਮੀਰ ਦਾ ਇੱਕ ਫੁੱਲ ਫਲੈਜਡ ਸਟੇਟ, ਜਿਹੜਾ ਕਿ ਕਨਸਟੀਟਿਊਸ਼ਨਲ ਗਾਰੰਟੀ ਸੀ, ਜਦੋਂ ਦੇਸ਼ ਆਜ਼ਾਦ ਹੋਇਆ, ਸਾਡੀ ਸਰਕਾਰ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਆਰਟੀਕਲ ਤਿੰਨ ਸੌ ਸੱਤਰ, ਇੱਕ ਸਪੈਸ਼ਲ ਸਟੇਟ ਸਟੇਟਸ ਦੇ ਕੇ ਉਸ ਵਕਤ ਦੇ ਸਾਰੇ ਕਸ਼ਮੀਰ ਦੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਤੁਹਾਡੇ ਅਧਿਕਾਰ ਇਸ ਦੇਸ਼ ਵਿੱਚ ਬਰਕਰਾਰ ਰਹਿਣਗੇ। ਕੋਈ ਕਾਨੂੰਨ ਭਾਰਤ ਦੀ ਪਾਰਲੀਮੈਂਟ
ਮੈਡਮ ਨਿਸ਼ਾਤ ਅਖਤਰ ਸਾਹਿਬਾ, ਬਹੁਤ ਬਹੁਤ ਸ਼ੁਕਰੀਆ।
ਮੰਤਰੀ, ਕੈਬਨਿਟ ਮੰਤਰੀ ਮਲੇਰਕੋਟਲਾ ਤੇ ਸਾਡੀ ਬੇਟੀ, ਯਾਨੀ ਕਿ ਸਾਡੀ ਭਾਣਜੀ ਨੁਸਰਾਤ ਅਖਤਰ ਜੀ ਸਟੇਜ ਤੇ ਵਿਰਾਜਮਾਨ, ਦਰਜਾ ਬਾ ਦਰਜਾ ਲੀਡਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਵੀਰ ਬਜ਼ੁਰਗੋ, ਜਿੱਤੂਗਾ। ਭਰਾਵੋ, ਤੁਹਾਨੂੰ ਪਤਾ ਹੈ ਵੀ ਮੇਰੀ ਬੇਟੀ ਤੇ ਕਾਮਰੇਡ ਇਸਮਾਇਲ ਨੇ ਜੋ ਕੀਤਾ ਹੈ, ਪੂਰੇ ਸ਼ਹਿਰ ਨੂੰ ਪਤਾ ਹੈ। ਮੇਰੀ ਬੇਟੀ ਘਰ ਘਰ ਜਾ ਕੇ ਫਰਿਆਦ ਰਹਿਮਾਨ ਨਾਲ ਪੰਜ ਛੇ ਸਾਲ ਦਾ ਬੱਚਾ ਛੱਡ ਕੇ ਘਰ ਘਰ ਗਈ, ਉਹਦੇ ਜਿਹੜੇ ਪੈਰ ਸੀ ਸੁੱਜ ਜਾਂਦੇ ਸੀਗੇ। ਭਰਾਓ, ਇੱਥੇ ਬਸ ਨਹੀਂ, ਕਾਮਰੇਡ ਇਸਮਾਇਲ ਮੇਰੀ ਬੇਟੀ ਦਾ ਘਰ ਮੇਰੀ ਬੇਟੀ ਦੀ ਘਰ ਦੀ ਫੀਸ ਭਰੀ ਹੋਈ ਸੀ ਤੇ ਉਹਦਾ ਘਰ ਢਾਹ ਦਿੱਤਾ। ਕਿਉਂ ਢਾਇਆ? ਕਿਉਂਕਿ ਸ਼ਹਿਰ ਦੇ ਵਿਕਾਸ ਦੇ ਕੰਮਾਂ ਲਈ ਬਾਹਰ ਤੇ ਮੈਂ ਡੇਢ ਮਹੀਨਾ ਉਹਨਾਂ ਦੀਆਂ ਮਿੰਨਤਾਂ ਕੀਤੀਆਂ, ਪਰ ਇੱਥੇ ਦਾ ਭੂਤਰਿਆ ਹੋਇਆ ਐਮਐਲਏ ਉਹ ਕਹਿੰਦਾ ਵੀ ਜਿੰਨਾ ਚਿਰ ਕਾਮਰੇਡ ਇਸਮਾਇਲ ਦੀਆਂ ਗੌਡਲੀਆਂ ਨਾ ਲਵਾਤੀਆਂ, ਓਨਾ ਚਿਰ ਉਹਦਾ ਕੰਮ ਨਹੀਂ ਸ਼ੁਰੂ ਸ਼ੁਰੂ ਕਰਨਾ। ਮੇਰੇ ਵਾਰਡ ਦੇ ਲੋਕ ਬੈਠੇ ਨੇ, ਇਹਨਾਂ ਨੇ ਮੈਨੂੰ ਆ ਕੇ ਕਿਹਾ ਵੀ ਸਾਡੇ ਗੜਕਾ ਪਾਤਾ, ਰੋਡ ਗਲੀਆਂ ਲੱਗੀਆਂ। ਆ ਮੈਡਮ ਰਜ਼ੀਆ ਸੁਲਤਾਨਾ ਜੀ ਬੈਠੇ ਨੇ, ਮੈਨੇ ਇਹਨਾਂ ਦੀ ਮੁਖਾਲਫਤ ਕੀਤੀ ਹੈ। ਇਹਨਾਂ ਨੇ ਤਾਂ ਸਾਡੇ ਪਰਿਵਾਰ ਤੇ ਹਮਲੇ ਨਹੀਂ ਕੀਤੇ। ਉਹ ਭਰਾ ਗੁਫਾਰ ਦੀ ਵੀ ਕੀਤੀ ਹੈ, ਬੱਗੇ ਦੀ ਵੀ ਕੀਤੀ ਹੈ, ਪਰ ਇਸ ਬੇਈਮਾਨ ਕੰਜਰ ਨੇ ਸਾਡੇ ਘਰ ਦਾ ਬੇਟੀ ਦਾ ਘਰ ਖਰਾਬ ਕਰਤਾ। ਉਹ ਮੈਨੂੰ ਪਤਾ ਪੰਜ ਲੱਖ ਰੁਪਈਆ ਮੈਂ ਆਪਣੇ ਬੇਟੇ ਤੋਂ ਕੈਨੇਡਾ ਤੋਂ ਮੰਗਾ ਕੇ ਆਪਣੀ ਬੇਟੀ ਦੀ ਪੋਜੀਸ਼ਨ ਨੂੰ ਕਲੀਅਰ ਕੀਤਾ। ਇਹਦੇ ਧੌਣ ਦੇ ਵਿੱਚੋਂ ਕੀਲਾ ਕੱਢਣਾ। ਅੱਜ ਕਾਮਰੇਡ ਇਸਮਾਇਲ ਤੁਹਾਨੂੰ ਬੇਨਤੀ ਕਰਦਾ, ਇਹ ਕੱਲਾ ਕਾਮਰੇਡ ਇਸਮਾਇਲ ਨਹੀਂ ਕਰ ਸਕਦਾ। ਤੁਸੀਂ ਮੇਰਾ ਸਾਥ ਦਿਓ। ਤੁਸੀਂ ਚਾਹੁੰਦੇ ਹੋ ਵੀ ਹੁਣ ਸਮਾਂ ਆ ਗਿਆ, ਹੁਣ ਇਹ ਸਮਾਂ ਆ ਗਿਆ, ਇਹਦਾ ਕੀਲਾ ਹੁਣੇ ਕੱਢਣਾ। ਕਈ ਲੋਕ ਕਹਿੰਦੇ ਨੇ ਵੀ ਸਤਾਈ ਦੇ ਵਿੱਚ, ਉਹ ਮੈਂ ਕਿਹਾ ਭਰਾਵੋ, ਮੈਂ ਉੱਥੇ ਹੀ ਰਹਿ ਕੇ ਆਇਆ। ਉਹ ਕਹਿੰਦਾ ਸਮਾਂ ਕਿ ਢਾਈ ਸਾਲ ਦੇ ਵਿੱਚ ਇਹਨੇ ਸ਼ਹਿਰ ਨੂੰ ਲੁੱਟ ਲਿਆ ਜੂਏ ਸੱਟੇ ਵਾਲੇ ਤੋਂ ਪੰਜ ਪੰਜ ਲੱਖ ਰੁਪਈਆ। ਇੱਥੇ ਹੀ ਬਸ ਨਹੀਂ, ਨਗਰ ਕੌਂਸਲ ਦੇ ਵਿੱਚ ਹਰ ਸੀਟ ਵਿਕੀ ਹੋਈ ਹੈ, ਹਰ ਸੀਟ। ਅਗਰ ਇੱਕ ਐਨਓਸੀ ਲੈਣੀ ਹੋਵੇ ਤਾਂ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਦੇ ਕੇ ਐਨਓਸੀ ਮਿਲਦੀ ਹੈ। ਜੇ ਇੱਥੇ ਹੀ ਬਸ ਨਹੀਂ, ਜੇ ਅਸੀਂ ਤਹਿਸੀਲ ਚ ਜਾ, ਉਹ ਭਰਾਵੋ ਲੁੱਟ ਲਿਆ ਸ਼ਹਿਰ ਉਹ ਢਾਈ ਸਾਲ ਦੇ ਵਿੱਚ ਹੀ, ਕਿਉਂਕਿ ਚਾਲੀ ਸਾਲ ਦਾ ਭੁੱਖਾ ਸੀਗਾ, ਚਾਲੀ ਸਾਲ ਦਾ ਭੁੱਖਾ ਸੀ। ਚਾਲੀ ਸਾਲ ਹੋ ਗਏ ਇਲੈਕਸ਼ਨ ਲੜਦੇ ਨੂੰ, ਕਦੇ ਸ਼ੇਰ ਲੈ ਕੇ ਤੁਰ ਪੈਂਦਾ ਸੀ ਚੋਣ ਨਿਸ਼ਾਨ, ਕਦੇ ਕੰਨੇ।
बुजुर्गों ते मेरे प्यारे बच्चों, मैं अपनी हर स्पीच में बार बार ये कह रही हूं सबको कि इस इलेक्शन को आम इलेक्शन समझने की गलती मत कीजिएगा। ये इलेक्शन बहुत खास इलेक्शन है। ये इलेक्शन हमारे देश की संविधान को बचाने का इलेक्शन है। ये इलेक्शन एक विचारधारा का इलेक्शन है।
ਮੋਨਾ, ਸਾਡੀ ਬੇਟੀ ਮੋਨਾ ਇਸਮਾਇਲ ਨੂੰ ਔਰ ਦਰਸ਼ਨਪਾਲ ਜੀ ਨੂੰ, ਮੇਰੇ ਭਰਾ ਹੈ, ਬੜੀ ਮਿਹਨਤ ਕਰਦੇ ਨੇ। ਤੁਹਾਨੂੰ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ, ਪਰ ਉਹ ਕਹਿੰਦੇ ਨੇ ਕਿ ਸਾਡੇ ਇੱਥੇ ਦੇ ਐਮਐਲਏ ਇਹ ਕਹਿ ਰਹੇ ਨੇ ਕਿ ਦੁਬਾਰਾ ਕੋਈ ਜਿੱਤਿਆ ਨਹੀਂ।
ਮੇਰੇ ਭਰਾਵੋ, ਮੇਰੀਓ ਭੈਣੋ, ਮੇਰੇ ਬੱਚੇ, ਮੈਂ ਤੁਹਾਡੇ ਕੋਲ ਮਿਸਾਲ ਖੜੀ ਆ।
ਅੱਲਾ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਵਾ। ਕਾਮਰੇਡ ਮੁਹੰਮਦ ਇਸਮਾਇਲ ਇੱਕ ਬੜੇ ਪਪੂਲਰ ਫੇਸ ਸੀ ਔਰ ਇਹਨਾਂ ਦੇ ਨਾਲ ਦਰਸ਼ਨਪਾਲ ਜੀ, ਇਹ ਬੜੇ ਪਪੂਲਰ ਫੇਸਿਸ ਸੀ ਮਲੇਰਕੋਟਲਾ ਦੇ। ਇਹਨਾਂ ਦੇ ਜੁਆਇਨ ਕਰਨ ਨਾਲ ਸਾਨੂੰ ਬੜੀ ਸ਼ਕਤੀ ਮਿਲੇਗੀ ਔਰ ਅਸੀਂ ਮਲੇਰਕੋਟਲਾ ਨਹੀਂ, ਅਸੀਂ ਸਾਰੇ ਸੰਗਰੂਰ ਦੀ ਲੋਕ ਸਭਾ ਦੀ ਸੀਟ ਜਿਹੜੀ ਆ ਉਹ ਬੜੇ ਇਤਮਿਨਾਨ ਨਾਲ, ਬੜੇ ਸਤਿਕਾਰ ਨਾਲ ਔਰ ਬੜੇ ਅੱਛੇ ਮਾਰਜਨ ਨਾਲ ਜਿੱਤਾਂਗੇ।
ਅ, ਸਰ, ਲੱਗਦਾ ਕਿ ਅ, ਕਾਂਗਰਸ ਦੀ ਦਿੱਕਤ ਰਾਹੁਲ ਗਾਂਧੀ ਜਾਂ ਹੋਰ ਪੰਜਾਬ ਦੇ ਵਿੱਚ ਜਲਦ ਪ੍ਰਚਾਰ ਕਰਨਾ ਸਕਦੇ?
ਦੇਖੋ, ਉਹ ਆਉਣਗੇ ਅਵਸ਼, ਕਿਉਂਕਿ ਪੰਜਾਬ ਰਾਹੁਲ ਗਾਂਧੀ ਜੀ, ਪ੍ਰਿਯੰਕਾ, ਸਾਡੀ ਟੌਪ ਦੀ ਲੀਡਰਸ਼ਿਪ ਜ਼ਰੂਰ ਆਵੇਗੀ ਔਰ ਅਸੀਂ ਵੀ ਪਲੈਨਿੰਗ ਪ੍ਰੋਸੈਸ ਵਿੱਚ ਆ। ਅਗਰ ਮੈਨੂੰ ਮਹਿਸੂਸ ਹੋਇਆ ਕਿ ਉਹਨਾਂ ਦਾ ਟਾਈਮ ਸਾਨੂੰ ਚਾਹੀਦਾ ਵਾ ਤੇ ਅਸੀਂ ਵੀ ਬੁਲਾਵਾਂਗੇ, ਪਰ ਮੈਨੂੰ ਲੱਗ ਰਿਹਾ ਕਿ ਸ਼ਾਇਦ ਉਹ ਟਾਈਮ ਉਹਨਾਂ ਅਸੀਂ ਉਹਨਾਂ ਦਾ ਹੋਰ ਸੀਟਾਂ ਤੇ ਬਚਾ ਸਕਾਂਗੇ। ਮੈਨੂੰ ਲੱਗਦਾ ਤਾਂ ਇੱਥੇ ਤਾਂ ਇਹਨਾਂ ਨੇ ਸਾਰਿਆਂ ਨੇ ਜਿਤਾ ਦੇਣਾ ਮੈਨੂੰ।
ਕੇਜਰੀਵਾਲ ਕਹਿੰਦੇ ਪੈਸੇ ਬਚਾਏ, ਬਿਜਲੀ ਫ੍ਰੀ ਦਿੱਤੀ ਹੈ ਤੇ ਹਜ਼ਾਰ ਹਜ਼ਾਰ ਰੁਪਏ ਵੀ ਪੈਸੇ ਬਚਾ ਕੇ ਦੇਵਾਂਗੇ ਜੀ।
ਉਹਨਾਂ ਦੇ ਸਾਰੇ ਜਿਹੜੇ ਫਾਰਮੂਲੇ ਨੇ ਨਾ, ਕੇਜਰੀਵਾਲ ਠੁੱਸ ਹੋ ਗਿਆ ਵਾ। ਉਹ ਪਟਾਕਾ ਜਿਹੜਾ ਦੀਵਾਲੀ ਦਾ ਚੱਲਿਆ ਨਹੀਂ ਕਦੀ ਹੁੰਦਾ, ਉਹਦੇ ਵਾਂਗੂ ਹੋ ਗਿਆ, ਉਹ ਫੇਲ ਹੋ ਚੁੱਕਾ ਵਾ। ਔਰ ਲੋਕੀ ਨਾ ਪੰਜਾਬ ਦੇ ਵਿੱਚ ਗਰੀਬ ਤੋਂ ਗਰੀਬ, ਮੈਨੂੰ ਔਰਤਾਂ ਮਿਲੀਆਂ ਪਿੰਡਾਂ 'ਚ, ਉਹ ਕਹਿੰਦੀਆਂ ਸਾਨੂੰ ਮੁਫਤ ਦਾਣੇ ਨਹੀਂ ਚਾਹੀਦੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਪੈਦਾ ਕਰ। People are fed up with this gimmicks. ਇਹ ਸਾਰੀ ਗਿਮਿਕਰੀ ਪੋਲਿਟਿਕਸ ਆ ਔਰ ਇਹਦਾ ਅੰਤ ਜਲਦੀ ਹੋ ਜਾਏ।
ਇਹ ਪੁਲ ਜਿਹੜੇ ਕਹਿੰਦੇ ਨੇ ਵੀ ਲੱਖਾਂ ਰੁਪਏ ਇਸਨੇ ਬਚਾਇਆ, ਤੁਸੀਂ ਫੇਸਬੁੱਕ ਤੇ ਵੀ ਲਾਈਵ ਹੋ ਕੇ ਦੱਸਿਆ, ਕੀ ਕਹੋਗੇ, ਕਿੰਨਾ ਕੁ ਜਲਦੀ ਪੈਸਾ ਬਚਾਉਂਦੇ ਆ?
ਉਹ ਤਾਂ ਨਹੀਂ ਨਹੀਂ ਉਹ ਤਾਂ ਦੇਖੋ ਜੀ, ਬੜਾ ਵੱਡਾ ਝੂਠ ਸੀਗਾ ਭਗਵੰਤ ਦਾ। ਬਗਰੌਲ ਪਿੰਡ ਆ ਦਿੜਬਾ ਹਲਕੇ ਦਾ। ਇਸ ਨੇ ਦੋ ਹਜ਼ਾਰ ਉੱਨੀ ਵੀਹ ਇੱਕੀ ਚ ਕਿਤੇ ਜਗਬਾਣੀ ਦੀ ਸੱਥ ਵਿੱਚ ਚੰਡੀਗੜ੍ਹ ਕੇ ਮੋਹਾਲੀ ਇੱਕ ਦਾਅਵਾ ਕੀਤਾ ਕਿ ਇੱਕ ਬਗਰੌਲ ਵਿੱਚ ਮੈਂ ਜਦੋਂ ਗਿਆ, ਇੱਕ ਛੋਟੀ ਜਿਹੀ ਡਰੇਨ ਦੇ ਉੱਤੇ ਪੁਲ ਬਣਨਾ ਸੀਗਾ ਤੇ ਮੈਂ ਜਦੋਂ ਡੀਸੀ ਨੂੰ ਕਿਹਾ ਕਿ ਤੂੰ ਐਸਟੀਮੇਟ ਦੇ, ਸਰਕਾਰੀ ਐਸਟੀਮੇਟ ਆਇਆ ਇੱਕ ਕਰੋੜ ਅੱਠ ਲੱਖ ਦਾ ਤੇ ਮੈਂ ਉਹ ਪੁਲ ਬਣਾ ਦਿੱਤਾ ਸਿਰਫ ਛੇ ਲੱਖ ਵਿੱਚ। ਜਦੋਂ ਮੈਂ ਬਗਰੌਲ ਮੀਟਿੰਗ ਕਰਨ ਗਿਆ, ਉਹ ਕਹਿੰਦੇ ਮੀਟਿੰਗ ਹੀ ਹੁਣ ਆਪਾਂ ਉਸ ਪੁਲ ਤੇ ਕਰਨੀ ਜਿੱਥੇ ਭਗਵੰਤ ਦਾ ਪੁਲ ਬਣਿਆ। ਜਦੋਂ ਮੈਂ ਗਿਆ, ਉਹ ਪੁਲ ਹੈ ਹੀ ਨਹੀਂ ਸੀ ਕੋਈ ਔਰ ਉੱਥੇ ਸਿਰਫ ਦੋ ਵੱਡੀਆਂ ਜਦੋਂ ਪਾਣੀ ਲੰਘਾਉਣ ਵਾਸਤੇ ਪਾਈਪਾਂ ਪਾਈਆਂ ਸੀ, ਉਹਦੇ ਉੱਤੋਂ ਲੋਕੀ ਤੁਰ ਕੇ ਜਾਂਦੇ ਔਰ ਉਹ ਪਾਈਪਾਂ ਵੀ ਤਾਰੀ ਸਰਪੰਚ ਅਕਾਲੀ ਦਲ ਦਾ ਉਹਨੇ ਬਣਵਾਈਆਂ। ਮਤਲਬ ਇੱਕ ਆਦਮੀ ਚੀਫ ਮਿਨਿਸਟਰ ਬਣ ਐਮਪੀ ਸੀਗਾ, ਐਡਾ ਵੱਡਾ ਕੋਰਾ ਝੂਠ ਬੋਲ ਸਕਦਾ, ਜਿਹੜਾ ਪੁਲ ਕਦੀ ਹੈ ਹੀ ਨਹੀਂ ਸੀ, ਜਿਹੜਾ ਕਦੀ ਪੁਲ ਬਣਾਇਆ ਹੀ ਨਹੀਂ ਸੀ, ਉਹਦੇ ਬਾਰੇ ਝੂਠ ਬੋਲ। ਤਾਂ ਕਰਕੇ ਮੈਂ ਉੱਥੋਂ ਲਾਈਵ ਕਰ। ਉਹਦੇ ਨਾਲ ਕੀ ਹੁੰਦਾ ਕਿ ਇੱਕ ਆਦਮੀ ਦਾ ਕੈਰੈਕਟਰ, ਇੱਕ ਆਦਮੀ ਦੀ ਮਾਨਸਿਕਤਾ, ਉਹਨੂੰ ਉਜਾਗਰ ਕਰਕੇ ਦੁਨੀਆ ਵਿੱਚ ਦੱਸਣਾ ਬਹੁਤ ਜ਼ਰੂਰੀ ਸੀ।
ਪਿੰਡਾਂ ਦੇ ਵਿੱਚ ਜਾ ਰਹੇ ਹੋ, ਸ਼ਹਿਰਾਂ 'ਚ ਜਾ ਰਹੇ ਹੋ, ਕਿੰਨੇ ਕੁ ਲੋਕ ਨੇ ਜਿਹੜੇ ਦੁਖੀ ਨੇ ਇਹ ਸਰਕਾਰ ਤੋਂ?
ਮੇਰਾ ਗਲਾ ਨਹੀਂ ਤੁਹਾਨੂੰ ਦੱਸਦਾ ਕਿਉਂਕਿ ਮੈਂ ਇੰਨਾ ਕੁ ਬੋਲ ਰਿਹਾ ਵਾਂ, ਕਿਉਂਕਿ ਮੈਨੂੰ ਇੰਨੀ ਕੁ ਆਡੀਅੰਸ ਮਿਲ ਰਹੀ ਆ, ਇੰਨਾ ਕੁ ਲੋਕੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਪਿਆਰ ਕਰ ਰਹੇ। ਮੈਨੂੰ ਅਕਾਲੀ ਵੀ ਵੋਟਾਂ ਪਾਉਣਗੇ, ਮੈਨੂੰ ਝਾੜੂ ਵਾਲੇ ਵੀ ਵੋਟਾਂ ਪਾਉਣਗੇ, ਕਮਿਊਨਿਸਟ ਤਾਂ ਸਾਡੇ ਸਾਥੀ ਹੈ ਹੀ, ਮੈਨੂੰ ਕਿਸਾਨ ਯੂਨੀਅਨਾਂ ਦਾ ਸਾਰੇ ਜਿਹੜੇ ਹੈਗੇ ਨੇ ਕਾਰਕੁਨ, ਉਹ ਵੋਟਾਂ ਪਾਉਣਗੇ। ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਮੈਂ ਡਰ ਕੇ ਕਹਿ ਰਿਹਾ, ਹੰਕਾਰ ਨਹੀਂ ਕਰਿਓ, ਇਹ ਇਹਨਾਂ ਦੀ ਇੰਨੀ ਕੁ ਜ਼ਿਆਦਾ ਨੈਗੇਟਿਵਿਟੀ ਹੈ, ਉਹ ਵੋਟ ਸਾਰੀ ਆਪਾਂ ਨੂੰ ਭੁਗਤੂਗੀ। ਔਰ ਸਿਮਰਨਜੀਤ ਸਿੰਘ ਮਾਨ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਖਾਸ ਤੌਰ ਤੇ ਮਲੇਰਕੋਟਲਾ ਦੇ ਨਿਵਾਸੀਆਂ ਨੂੰ, ਕਿ ਦੇਖੋ ਐਤਕੀ ਗਹਿ ਗੱਚ ਲੜਾਈ ਆ ਬਿਟਵੀਨ ਐਨਡੀਏ ਐਂਡ ਇੰਡੀਆ ਦੇ ਗੱਠਜੋੜ ਵਿੱਚ।
ਸਾਡਾ ਤਾਂ ਇੱਕ ਫੁੱਲ ਫੋਰਸ ਨਾਲ ਅਸੀਂ ਮਾਈਨੋਰਿਟੀ ਦੀ ਪ੍ਰੋਟੈਕਸ਼ਨ ਕਰਨੀ ਆ। ਸਾਡਾ ਐਮਪੀ, ਸਾਡੀ ਸਰਕਾਰ ਨਹੀਂ ਵੀ ਬਣਦੀ, ਫਰਜ਼ ਕਰੋ, ਸਾਡਾ ਦੋ ਢਾਈ ਸੌ ਐਮਪੀ ਉਸ ਸਦਨ ਦੇ ਵਿੱਚ ਬੈਠ ਕੇ ਬੀਜੇਪੀ ਨੂੰ ਰੋਕੇਗਾ। ਕਿ ਇੱਕ ਆਦਮੀ ਚੁਣਿਆ ਦੇਸ਼ ਦੀ ਤਾਨਾਸ਼ਾਹ ਸਰਕਾਰ ਦੇ ਸਾਹਮਣੇ ਉਹਨਾਂ ਦੇ ਕੀਤੇ ਹੋਏ ਗਲਤ ਕੰਮਾਂ ਨੂੰ ਰੋਕ ਸਕੇਗਾ? ਨੰਬਰ ਇੱਕ। ਦੂਸਰਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੈਨੂੰ ਸੰਕੇਤ ਮਿਲੇ ਨੇ, ਸਬਜੈਕਟ ਟੂ ਕਰੈਕਸ਼ਨ, ਕਿ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਬੀਜੇਪੀ ਨੂੰ ਪਾਈ। ਅਗਰ ਉਹਨਾਂ ਨੇ ਬੀਜੇਪੀ ਨੂੰ ਵੋਟ ਪਾਈ ਆ, ਉਹ ਦੱਸਣ ਕਿ ਉਹ ਕਿਉਂ ਪਾਈ ਆ। ਅਗਰ ਉਹ ਕਾਂਗਰਸ ਨੂੰ ਕਹਿੰਦੇ ਕਿ ਐਂਟੀ ਪੰਜਾਬ, ਐਂਟੀ ਸਿੱਖ ਹੈ, ਤੇ ਅੱਜ ਅੱਜ ਸਭ ਤੋਂ ਵੱਡੀ ਦੁਸ਼ਮਣ ਜਮਾਤ ਪੰਜਾਬ ਔਰ ਮਾਈਨੋਰਿਟੀਜ਼ ਔਰ ਕਿਸਾਨਾਂ ਦੀ ਬੀਜੇਪੀ ਆ, ਇਹ ਤਾਂ ਹੁਣ ਉਹੀ ਕਲੈਰੀਫਾਈ ਕਰ ਸਕਦੇ। ਔਰ ਨਾਲ ਔਰ ਨਾਲ ਨਾਲ ਮੈਂ ਕਹਿਣਾ ਚਾਹੁੰਦਾ ਕਿ ਮੇਰਾ ਖਿਆਲ ਹੈ ਕਿ ਹੁਣ ਅੱਸੀ ਸਾਲ ਤੋਂ ਉੱਤੇ ਉਹਨਾਂ ਦੀ ਉਮਰ ਹੋ ਗਈ ਆ, ਥੋੜਾ ਬਹੁਤਾ ਹੋਰਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਸੀਗਾ। ਟਾਈਮ ਹੈਜ਼ ਕਮ ਰਾਈਟ। ਸੱਠ ਸਾਲ ਤੇ ਵੈਸੇ ਹੀ ਰਿਟਾਇਰਮੈਂਟ ਕਰ ਦਿੰਦੇ ਨੇ।
ਸਰ, ਤੁਸੀਂ ਮਾਈਨੋਰਟੀ ਗੱਲ ਕੀਤੀ, ਮਾਈਨੋਰਟੀ ਦਾ ਧੱਕਾ ਹੋ ਰਿਹਾ। ਸਰ, ਕਾਂਗਰਸ ਦੇ ਲੰਬੇ ਸਮੇਂ ਸਰਕਾਰ ਰਹੀ ਹੈ, ਮਾਈਨੋਰਟੀ ਨਾਲ ਕਾਂਗਰਸ ਨੇ ਬਹੁਤ ਧੱਕੇ ਕੀਤੇ, ਜਿਹਦੇ ਕਰਕੇ ਮਾਈਨੋਰਟੀ ਦੇ ਵੱਡੇ ਵੱਡੇ ਲੀਡਰ ਆਪਣੇ ਮ- ਕਾਂਗਰਸ ਛੱਡ ਕੇ ਚਲੇ ਗਏ।
ਆਪਾਂ ਨਾ ਹੁਣ ਕਰੰਟ ਕਰੰਟ ਇਸ਼ੂ ਚੱਲ ਰਿਹਾ, ਕਰੰਟ ਲੋਕ ਸਭਾ ਵਾ।
ਨਹੀਂ, ਉਹ ਵੀ ਨਾਲ ਹੀ ਜੁੜਦੇ ਸੀ ਕਾਂਗਰਸ ਪਾਰਟੀ ਦੇ ਨਾਲ।
ਅਗਰ ਕੋਈ ਕਿਹੜਾ ਕਿਹੜੀ ਜਾਤੀ ਕਿਤੇ ਬੋਲੋ ਕਿਹੜੀ
ਮਾਈਨੋਰਟੀ ਦੇ ਜਿਹੜੇ ਵੀ ਹੈਗੇ, ਮੁਸਲਮਾਨਾਂ ਦੇ ਤਾਂ ਧੱਕੇ ਹੋਏ, ਬਾਬਰੀ ਮਸਜਿਦ ਸ਼ਹੀਦ ਕੀਤੀ ਗਈ।
ਫੋਰ।
ਤੁਸੀਂ ਕਿਹਾ ਉਹ ਵੀ ਸ਼ੁਰੂ ਕਿਉਂ ਨਹੀਂ ਛੇੜਦੇ?
ਨਹੀਂ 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 ਇੱਕ ਮਿੰਟ, ਇੱਕ minute, don't try to twist issues ਜੀ। ਸਾਰਿਆਂ ਨੂੰ ਪਤਾ ਵਾ ਕਿ ਬਾਬਰੀ ਮਸਜਿਦ ਦਾ ਫਾਈਨਲ ਐਪੀਸੋਡ ਉਸ ਨੂੰ ਕਿਸ ਨੇ ਢਵਾਇਆ, ਤੁਹਾਨੂੰ ਸਾਰਿਆਂ ਨੂੰ ਪਤਾ।
ਨਹੀਂ, ਨਰਸਮਾ ਰਾਓ ਬੈਠਾ ਸੀ ਉੱਪਰ ਜੀ।
ਆਪਾਂ ਇਸ ਨਹੀਂ ਜੀ, ਢਵਾਇਆ ਥੋੜ੍ਹਾ ਉਹਨਾਂ ਨੇ ਜੀ, ਪਲੀਜ਼ ਦੋ।
ਨਹੀਂ, ਉਹ ਰੋਕ ਤਾਂ ਸਕਦਾ ਸੀ।
ਮੈਂ ਤੁਹਾਡੇ ਨਾਲ ਜਿੱਦ ਨਹੀਂ ਆਇਆ ਜੀ। I am I am fighting an election. ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰਾ ਵਿਊ ਪੁਆਇੰਟ ਹੈਗਾ ਕਿ ਅੱਜ ਦੇ ਯੁੱਗ ਵਿੱਚ ਮਾਈਨੋਰਿਟੀਜ਼ ਦੀ ਬੀਜੇਪੀ ਬਹੁਤ ਵੱਡੀ ਕੱਟੜ ਦੁਸ਼ਮਣ ਜਮਾਤ ਹੈ।
ਸਾਹਿਬ, ਅੱਜ ਤੁਸੀਂ ਪਾਰਟੀ ਜਿਹੜੀ ਹੈ ਪੁਰਾਣੀ ਪਾਰਟੀ ਚਲੇਗਾ, ਜਿਹ ਤੋਂ ਚਾਰ ਸੌ ਚਾਰ ਸੌ ਚੁਤਾਲੀ ਕਰੋੜ ਦਾ ਹਿਸਾਬ ਮੰਗਣ ਵਾਲੀ ਪਾਰਟੀ ਵੀ ਦੁਬਾਰਾ ਸ਼ਾਮਲ ਹੋ ਗਈ। ਇਹ ਕਿਉਂ ਤੁਹਾਨੂੰ ਜਾਣਾ ਪਿਆ ਹਿਸਾਬ ਲਏ ਤੋਂ ਬਗੈਰ?
ਅਸੀਂ ਅਸੀਂ ਕਿਉਂ ਜਾਣਾ ਪਿਆ? ਜਦੋਂ ਅਸੀਂ ਸਟੇਜਾਂ ਤੇ ਕਹਿੰਦੇ ਤੇ ਵੀ ਚਾਰ ਸੌ ਚੁਤਾਲੀ ਕਰੋੜ ਬਾਰਾਂ ਲੱਖ ਸਤੱਤਰ ਹਜ਼ਾਰ ਦਾ ਪਾਈ ਪਾਈ ਦਾ ਹਿਸਾਬ ਲਿੱਤਾ। ਜਦੋਂ ਸਰਕਾਰ ਬਣੀ, ਸਾਡਾ ਐਮਐਲਏ ਬਣਿਆ, ਹਿਸਾਬ ਤਾਂ ਐਮਐਲਏ ਨੇ ਲੈਣਾ ਸੀ ਨਾ, ਕਿਤੋਂ ਲੈਣਾ ਸੀ? ਉਹ ਨਗਰ ਕੌਂਸਲ ਦਾ ਪ੍ਰਧਾਨ ਹੀ ਕੁੱਤੀ ਚੋਰਾਂ 'ਚ ਰਲ ਗਈ, ਹਿਸਾਬ ਕਿਤੋਂ ਲਈਏ?
ਨਹੀਂ, ਤੁਸੀਂ ਇਸ ਇਹ- ਇਹਦੀ ਸ਼ਿਕਾਇਤ ਪਾਰਟੀ ਪ੍ਰਧਾਨ ਜਾਂ ਮੁੱਖ ਮੰਤਰੀ ਕੋਲ ਲੈ ਕੇ ਗਏ?
ਸਾਡੀ ਕੋਈ ਸੁਣਵਾਈ ਨਹੀਂ। ਉੱਪਰ ਤੱਕ ਸਾਰੀ ਗੱਲ ਕੀਤੀ ਵੀ ਹਾਲਾਤ ਬੜੇ ਮਾੜੇ ਹੋ ਰਹੇ ਨੇ, ਜਿਹਤੋਂ ਹਿਸਾਬ ਲੈਣਾ ਸੀ ਉਹ ਤਾਂ ਨਾਲ ਰਲਾ ਲਿਆ। ਇਹ ਕਹਿਣ ਲੱਗੇ ਵੀ ਇੱਕ ਮਹੀਨੇ ਲਈ ਹੈ ਇਹ ਤਾਜਪੋਸ਼ੀ, ਇੱਕ ਮਹੀਨੇ ਲਈ ਹੈ। ਇੱਕ ਮਹੀਨੇ ਦਾ ਸਮਾਂ ਦੇ ਕੇ ਅੱਜ ਢਾਈ ਸਾਲ ਹੋ ਗਏ। ਉਹ ਕਿਉਂਕਿ ਪੈਸੇ ਇਕੱਠੇ ਕਰਕੇ ਦਿੰਦਾ ਹੈ, ਉਹਨੂੰ ਹਿਸਾਬ ਬਹੁਤ ਹੈ ਠੇਕੇਦਾਰੀ ਸਿਸਟਮ ਦੇ ਵਿੱਚ, ਕਿਉਂਕਿ ਠੇਕੇਦਾਰ ਹੈ। ਬਾਹਰਲੇ ਠੇਕੇਦਾਰ ਲਿਆ ਕੇ ਉਰੇ ਦੇ ਠੇਕੇਦਾਰ ਫੂਕਾਂ ਮਾਰਦੇ ਫਿਰਦੇ ਨੇ, ਮੋਟੇ ਕਮਿਸ਼ਨ ਲੈ ਕੇ ਕਦਨੇ ਇਹਨਾਂ ਦੇ ਢਿੱਡ ਭਰ ਰਹੇ ਹੈ।